ਬੀਤੇ ਦਿਨੀਂ result ਆਇਆ ਪਲੱਸ 2 ਦਾ, 2,65,000 ਬੱਚਾ ਅਪੀਅਰ ਹੋਇਆ ਉਹਦੇ 'ਚ। ਖੇਤੀ ਪ੍ਰਧਾਨ ਸੂਬਾ ਕਹਿੰਦੇ ਆਪਾਂ Punjab. ਹੈਰਾਨੀ ਇਹ ਹੈ, ਖੇਤੀਬਾੜੀ ਕਿੰਨੇ ਬੱਚਿਆਂ ਦਾ ਉਹਦੇ ਵਿੱਚ ਪ੍ਰੋਗਰਾਮ ਸੀਗਾ? ਵੋਕੇਸ਼ਨਲ ਐਜੂਕੇਸ਼ਨ ਕਿੰਨੇ ਬੱਚਿਆਂ ਦਾ ਸੀਗਾ? ਸ਼ਰਮ ਕਹਿ ਲਵੋ, ਕੁਝ ਵੀ ਕਹਿ ਲਵੋ, 2000 ਤੋਂ ਥੱਲੇ ਬੱਚਾ ਹੈ। 2,65,000 ਚੋਂ ਐਗਰੀਕਲਚਰ ਕਿੰਨੇ ਬੱਚਿਆਂ ਨੇ ਸਬਜੈਕਟ ਲਿਆ? ਸਭ ਤੋਂ ਵੱਧ 1.5 ਲੱਖ ਦੇ ਕਰੀਬ ਹਿਸਟਰੀ ਲੈ ਲਈ ਹੈ। ਜਾਂ ਸੌਖੀ ਹੈ ਜਾਂ ਸਾਡੀ ਓਰੀਐਂਟੇਸ਼ਨ ਨਹੀਂ ਹੈ। ਦੂਜਾ ਅੰਕੜਾ ਹੋਰ ਹੈਰਾਨਕੁਨ ਹੈ ਸਾਡੀ ਨੌਜਵਾਨੀ ਦਾ, ਉਹ ਇਹ ਕਹਿ ਰਿਹਾ ਕਿ 2,60,000 ਤੋਂ ਵੱਧ ਬੱਚੇ ਵਾਤਾਵਰਨ ਪ੍ਰੇਮੀ ਨੇ, ਉਹ ਸਾਰੇ ਹੀ ਪਾਸ 265 ਚੋਂ, ਤੇ ਸਾਰੇ ਹੀ ਅੰਗਰੇਜ਼ੀ ਚੋਂ ਪਾਸ, ਸਾਰੇ ਪੰਜਾਬੀ ਚੋਂ ਪਾਸ। ਇਹਦਾ ਮਤਲਬ ਵੀ 2,60,000 ਬੱਚਾ ਜਿਹੜਾ ਪਲੱਸ 2 ਕਰਕੇ ਆਇਆ, ਫਰਾਟੇਦਾਰ ਪੰਜਾਬੀ ਦੇ ਵੱਟ ਕੱਢੀ ਜਾਂਦਾ, ਅੰਗਰੇਜ਼ੀ ਤੇ ਲਾਗੇ ਨਹੀਂ ਖਹਿਣ ਦਿੰਦਾ ਕਿਸੇ ਨੂੰ, ਤੇ ਵਾਤਾਵਰਨ ਪੱਖੀ ਤੇ ਉਹਨੂੰ ਸਾਰਾ ਕੁਝ ਗਿਆਨ ਹੈਗਾ, ਤੇ ਫਿਰ ਆਈਲੈਟ ਸੈਂਟਰ ਕਿੱਧਰੋਂ ਖੁੱਲੀ ਜਾਂਦਾ ਨੇ? ਇਹਦਾ ਮਤਲਬ ਜੇ ਹਰ ਬੱਚੇ ਨੂੰ ਅੰਗਰੇਜ਼ੀ ਆਂਦੀ, ਵਾਤਾਵਰਨ ਪ੍ਰਤੀ ਉਹ ਇੰਨਾ ਵਧੀਆ ਹੈ, ਤੇ ਓਰੀਐਂਟੇਸ਼ਨ ਦੀ ਕਮੀ ਕਿੱਥੇ ਹੈ? ਸਰਕਾਰੀ ਲੈਵਲ ਤੇ ਕਮੀ ਹੈ, ਸਾਡੇ ਸੋਚਣ ਵਾਲਿਆਂ ਦੀ, ਸਾਡੇ ਨੀਤੀ ਘਾੜਿਆਂ ਦੀ ਕਿਤੇ ਤੇ ਕਮੀ ਹੈਗੀ ਹੈ ਨਾ। ਕੋਈ ਨਜ਼ਰ ਆ ਰਿਹਾ ਤੁਹਾਨੂੰ ਪਬਲਿਕ ਦੇ ਵਿੱਚ ਕਿ ਇਹਦੇ ਉੱਤੇ ਕੋਈ ਵਿਚਾਰ ਚਰਚਾ ਹੋਈ ਹੋਵੇ? ਜਿਹੜੇ ਸਾਡੇ ਬਹੁਤ ਸਾਰੇ ਗਿਆਨਵਾਨ ਲੋਕ ਨੇ, ਚਿੰਤਕ ਨੇ Punjab ਦੇ, ਕਿੰਨੇ ਕੁ ਬੰਦਿਆਂ ਨੇ ਇਹਦੇ ਤੇ ਗੱਲ ਕੀਤੀ ਹੈ?